ਪਬਲਿਕ ਦਾ ਸਹਿਯੋਗ ਕਹਿ ਰਿਹਾ ਮੈਂ, ਸਰਕਾਰ ਤਾਂ ਨਹੀਂ ਕਹਿ ਰਿਹਾ। ਸਰਕਾਰ ਤਾਂ ਡੋਬ ਰਹੀ ਹੈ। ਪੰਜਾਬ 'ਚ ਅਠਾਰਾਂ ਜ਼ਿਲ੍ਹੇ ਇੱਕੋ ਵਾਰ ਡੁੱਬ ਜਾਣ, ਇਹ ਤੇ ਸੋਚਣਾ ਬਣਦਾ ਕਿ ਨਹੀਂ?
ਉਵੇਂ ਇੱਥੇ ਵਿਚਰਦੇ ਪਏ ਹੋ, ਸਰਕਾਰ ਨੇ ਤੱਕ ਕੁਝ ਵੀ ਨਹੀਂ ਕੀਤਾ।
ਹਾਂਜੀ ਹਾਂਜੀ, ਮੇਰਾ ਸਾਹਮਣੇ ਪਿੰਡ ਹੈ ਡੁੱਬਿਆ, ਦੋ ਦਿਨ ਤੱਕ ਨੇ ਟੋਟਾ ਸੀ ਹੁਣ ਆਇਆ।
ਮੈਂ ਉਹੀ ਪੁੱਛਣਾ ਚਾਹੁੰਦਾ, ਸਰਕਾਰ ਨੇ ਕੁਝ ਵੀ ਨਹੀਂ ਅਜੇ ਤੱਕ ਕੀਤਾ।
ਸਰਕਾਰ ਦਾ ਬੰਦਾ ਨਹੀਂ ਆਇਆ ਕੋਈ, ਆਮ ਪਾਰਟੀ ਵਾਲਾ ਕੋਈ, ਕਾਂਗਰਸੀ ਕੋਈ, ਅਕਾਲੀ, ਇਹਨਾਂ ਨੂੰ ਸਰਕਾਰਾਂ ਅੱਤਵਾਦੀਆਂ ਸਮਝ ਸਮਝ ਸਮਝਦੇ ਆ। ਹੁਣ ਇਹ ਉਹ ਸਰਕਾਰਾਂ ਹੁਣ ਨਹੀਂ ਲੱਭਦਾ ਵੀ ਉਹ ਇੱਕ ਘਰਾਂ ਚੋਂ ਉੱਠ ਕੇ ਆਉਣ ਆਉਂਦੇ ਜਿੰਨਾ ਤੁਸੀਂ ਅੱਤਵਾਦੀ ਸਮਝਣ ਡਏ ਡਏ ਆਪਣੇ ਆਪ। ਕਿੰਨੇ ਕੁ ਹਥਿਆਰ ਲੈ ਕੇ ਆਉਣ ਡਏ ਆ, ਦੱਸੋ। ਕੋਈ ਬੰਦਾ ਦੱਸ ਦੇ ਕਿ ਕੁੱਤੇ ਨੂੰ ਮਾਰਨ ਜੋਗਾ ਵੀ ਸੋਟਾ ਹੋਵੇ ਤੇ।
ਨਾ ਜੀ ਨਾ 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 ਨਾ, ਜਿਹੜਾ ਲੀਡਰ ਆਉਂਦਾ ਸੜਕੇ ਸੜਕ।
ਇਸ ਇੱਥੇ ਤੱਕ ਨੌਬਤ ਆ ਗਈ ਕਿ ਜਾਨ ਬਚਾਉਣੀ ਪੈ ਗਈ।
ਜਾਨ ਬਚਾਉਣੀ ਪੈ।
ਹਾਂ, ਇਹ ਹੈ ਵੀ ਜਿਹੜੇ ਪਬਲਿਕ ਆਪਣੇ ਤੌਰ ਤੇ ਜਿਹੜੇ ਸਹਿਯੋਗ ਕਰ ਰਹੀ ਹੈ, ਇਹ ਤਾਰੀਫਯੋਗ ਹੈ, ਬਾ ਕਮਾਲ ਹੈ। ਇਹ ਜਿਹੜਾ ਸੰਯੋਗ ਪਤਾ ਨਹੀਂ ਆਟੋਮੈਟਿਕਲੀ ਬਣ ਜਾਂਦਾ।
ਸਰਕਾਰ ਨਹੀਂ ਕਰਨ ਦੀ,
ਪਹਿਲਾਂ ਤਾਂ ਅਸੀਂ ਲੋਕ ਬਥੇਰਾ ਆਪਸ ਵਿੱਚ ਹੱਡੀਆਂ ਵੀ ਭੇਦ ਹੁੰਦੇ, ਮਤਭੇਦ ਬਹੁਤ ਹੁੰਦੇ।
ਪਬਲਿਕ ਤਾਂ ਪਬਲਿਕ ਪਬਲਿਕ ਤਾਂ ਕਰਨ ਦੀ ਹੈ।
ਪਬਲਿਕ ਦਾ ਸਹਿਯੋਗ ਕਹਿ ਰਿਹਾ ਮੈਂ, ਸਰਕਾਰ ਤਾਂ ਨਹੀਂ ਕਹਿ ਰਿਹਾ। ਸਰਕਾਰ ਤਾਂ ਡੋਬ ਰਹੀ ਹੈ। ਪੰਜਾਬ 'ਚ ਅਠਾਰਾਂ ਜ਼ਿਲ੍ਹੇ ਇੱਕੋ ਵਾਰ ਡੁੱਬ ਜਾਣ, ਇਹ ਤੇ ਸੋਚਣਾ ਬਣਦਾ ਕਿ ਨਹੀਂ?
ਇਹ ਤੁਸੀਂ ਬਹੁਤ ਵੱਡੀ ਗੱਲ ਕਹਿੰਦੇ ਜੇ ਕਹਿੰਦੇ ਸਰਕਾਰ ਡੋਬ,
ਪੰਜਾਬ 'ਚ ਇੱਕੋ ਵਾਰ ਪਹਿਲਾਂ ਤਰਨਤਾਰਨ ਰੋਡ ਤਰਤੀਬ ਵਾਰ ਛੋੜਿਆ ਜਾ ਰਿਹਾ ਪਾਣੀ। ਪਹਿਲਾਂ ਇਹ ਇਲਾਕੇ ਨੂੰ ਡੋਬ ਦੋ, ਫਿਰ ਉਹ ਇਲਾਕੇ ਨੂੰ ਡੋਬ ਦੋ। ਜਿਹੜੇ ਮਦਦ ਜਿਹੜੇ ਮਦਦ ਦੇ ਉਹ ਬੜੀਆਂ ਲੰਮੀਆਂ ਪਾਲਿਸੀ ਹੁੰਦੀਆਂ ਸਰਕਾਰਾਂ ਦੀਆਂ ਜੀ, ਸਟੇਟ ਦੀਆਂ ਪਾਲਿਸੀਆਂ ਹੁੰਦੀਆਂ ਨੇ।
ਸਰਕਾਰ ਨੂੰ ਕੀ ਮਿਲੂ ਡੋਬ ਕੇ?
ਇਹ ਕਿਵੇਂ ਲੈਂਡ ਪੂਲਿੰਗ ਤੇ ਤੁਸੀਂ ਧਰਨੇ ਲਾਉਂਦੇ ਹੋ, ਧਰਨੇ ਲਾਉਣ ਤੋਂ ਰਹਿ ਨਹੀਂ ਜਾਣਾ ਤੁਹਾਂ। ਜੇ ਉਹਨਾਂ ਧਰਨੇ ਲਾਉਣੇ ਹੋ, ਸਾਡੀ ਮਦਦ ਵਾਸਤੇ ਆ ਰਹੇ ਨੇ, ਉਹ ਵੀ ਕਮਜ਼ੋਰ ਹੋ ਰਹੇ ਕਿ ਨਹੀਂ ਹੋ ਰਹੇ? ਅਕਸਰ ਇਹ ਜਿਹੜੇ ਸਮਾਨ ਲੈ ਕੇ ਆ ਰਹੇ ਘਰਾਂ ਤੋਂ ਲੋਕ, ਉਹ ਕੋਈ ਸਰਕਾਰ ਥੋੜ੍ਹੀ ਦੇ ਰਹੀ ਆ, ਲੋਕ ਤਾਂ ਆਪਣੇ ਤੌਰ ਤੇ ਕਰ ਰਹੇ ਆ।
ਸਰਕਾਰ ਨੇ ਕੁਝ ਵੀ ਨਹੀਂ ਕੀਤਾ ਹੁਣ ਤੱਕ।
ਉਹ ਉਹ ਵੀ ਉਹ ਵੀ ਲੋਕ ਕਮਜ਼ੋਰ ਹੋਣਗੇ ਕਿ ਨਹੀਂ?
ਤੁਸੀਂ ਉਵੇਂ ਇੱਥੇ ਵਿਚਰਦੇ ਪਏ ਹੋ, ਸਰਕਾਰ ਨੇ ਤੱਕ ਕੁਝ ਵੀ ਨਹੀਂ ਕੀਤਾ।
ਹਾਂਜੀ ਹਾਂਜੀ, ਮੇਰਾ ਸਾਹਮਣੇ ਪਿੰਡ ਹੈ ਡੁੱਬਿਆ, ਦੋ ਦਿਨ ਤੱਕ ਨੇ ਟੋਟਾ ਸੀ ਹੁਣ ਆਇਆ।
ਮੈਂ ਉਹੀ ਪੁੱਛਣਾ ਚਾਹੁੰਦਾ, ਸਰਕਾਰ ਨੇ ਕੁਝ ਵੀ ਨਹੀਂ ਅਜੇ ਤੱਕ ਕੀਤਾ।
ਸਰਕਾਰ ਮੈਨੂੰ ਤਾਂ ਦਿਖਦਾ ਨਹੀਂ ਤੁਹਾਡੇ ਸਾਹਮਣੇ ਕੋਈ ਦੱਸੋ ਸਰਕਾਰੀ ਗੱਡੀ ਹੋਏ, ਕੋਈ Bhagwant Mann ਦੀ ਫੋਟੋ ਲੱਗੀ ਹੋਏ ਇੱਥੇ, ਜਾਂ ਮੋਦੀ ਦੀ ਖਾਦ ਤੇ ਬੋਰੀਆਂ ਵੋਟ ਫੋਟੋ ਆ ਸਕਦੇ ਆ। ਹੁਣ ਕਿਉਂ ਨਹੀਂ ਆ ਰਹੀ ਸਮੱਗਰੀ ਦੇ? ਖਾਦ ਦੀ ਯੂਰੀਆ ਬੋਰੀ ਤੇ ਫੋਟੋ ਆਈ ਉਹਦੀ, ਅਸੀਂ ਪਾਉਂਦੇ ਰਹੇ ਖਾਦ ਆ ਦਸ ਕਿੱਲੇ ਮੇਰੇ ਡੁੱਬਿਆ। ਹੁਣ ਮੋਦੀ ਦਾ ਕੋਈ ਨਹੀਂ ਦਿਖਦਾ। ਇਹਦਾ ਮਤਲਬ ਆਪ ਮਾਰਨਾ ਹੀ ਚਾਹੁੰਦੇ ਨੇ ਕਿਸਾਨਾਂ ਨੂੰ। ਬਟ
ਗਾਂਹ ਤੁਸੀਂ ਅੰਦਰ ਦੇਖਿਆ ਪਿੰਡ, ਪਿੰਡਾਂ ਦੇ ਕੀ ਹਾਲਾਤ ਨੇ?
ਪਿੰਡਾਂ ਦੇ ਹਾਲਾਤ ਤੁਹਾਡੇ ਸਾਹਮਣੇ ਜੀ, ਆਹ ਵੇਖੋ, ਬਹੁਤ ਬੁਰੇ ਆ। ਜਿੰਨਾ ਪਿੰਡਾਂ ਦੇ ਪਾਣੀ ਵੜ ਗਿਆ, ਉਹਨਾਂ ਦੀ ਤਾਂ ਗੱਲ ਹੀ ਖਤਮ ਹੈ ਵਿਚਾਰੀ ਕੀ ਹੈ।
ਤੁਹਾਡੇ ਤੁਹਾਡੇ ਪਿੰਡ ਵੀ ਵੜ ਗਏ,
ਨਹੀਂ, ਸਾਡੇ ਪਿੰਡ ਪਾਣੀ ਉੱਚੇ ਘਰ ਬਚ ਗਏ ਨੇ, ਜਿਹੜੇ ਬਾਹਰ-ਬਾਹਰ ਹੀ ਬਾਉਂਡਰੀ 'ਚੋਂ ਡੁੱਬੇ ਆ।
ਡੁੱਬ ਗਏ।
ਹਾਂਜੀ,
ਕੀ ਕਿਵੇਂ ਦੇਖਦੇ ਹੋ ਹੁਣ? ਹੁਣ ਤਾਂ ਲੋਕ ਲੱਗੇ ਦੇ ਐ, ਜਿੰਨੀਆਂ ਸੰਸਥਾਵਾਂ ਲੱਗੀਆਂ ਹੋਈਆਂ।
ਲੋਕ ਤੇ ਵੇਖੋ ਜੀ, ਇਹ ਤੇ ਵੇਖੋ ਜੀ, ਸਾਡੇ ਘਰਾਂ ਚੋਂ ਲੋਕ ਉੱਠੇ, ਕੋਈ ਸ- ਸਰਕਾਰ ਦਾ ਬੰਦਾ ਨਹੀਂ ਆਇਆ ਕੋਈ, ਆਮ ਪਾਰਟੀ ਵਾਲਾ ਕੋਈ, ਕਾਂਗਰਸੀ ਕੋਈ, ਅਕਾਲੀ, ਇਹਨਾਂ ਨੂੰ ਸਰਕਾਰਾਂ ਅੱਤਵਾਦੀਆਂ ਸਮਝ ਸਮਝ ਸਮਝਦੇ ਆ।
ਕੋਈ ਕੋਈ ਸਮਝਦੇ ਉਗਰਵਾਦੀ ਆ, ਕੋਈ ਕੋਈ ਸਮਝਦਾ, ਕੋਈ ਸਮ ਕੋਈ ਸਮਝਦਾ। ਹੁਣ ਇਹ ਉਹ ਸਰਕਾਰਾਂ ਹੁਣ ਨਹੀਂ ਲੱਭਦਾ ਵੀ ਉਹ ਇੱਕ ਘਰਾਂ ਚੋਂ ਉੱਠ ਕੇ ਆਉਣ ਆਉਂਦੇ ਜਿੰਨਾ ਤੁਸੀਂ ਅੱਤਵਾਦੀ ਸਮਝਣ ਡਏ ਡਏ ਆਪਣੇ ਆਪ ਨੂੰ। ਉਹ ਉਹੀ ਆਏ ਨਾ। ਹੁਣ ਸਰਕਾਰਾਂ ਸੁੱਤੀਆਂ ਨੇ, ਸਰਕਾਰਾਂ ਸਭ ਪਤਾ ਵਾ ਕਿੰਨੇ ਕਿੰਨੇ ਕੁ ਹਥਿਆਰ ਕਿੰਨੇ ਕੁ ਹਥਿਆਰ ਲੈ ਕੇ ਆਉਣ ਡਏ ਆ। ਦੱਸੋ, ਕੋਈ ਬੰਦਾ ਦੱਸ ਦੇ ਕਿ ਕੁੱਤੇ ਨੂੰ ਮਾਰਨ ਜੋਗਾ ਵੀ ਸੋਟਾ ਹੋਵੇ ਤੇ।
ਹੁਣ ਵੀ ਜਿਹੜਾ ਸਮਾਨ ਆਉਣ ਡਿਆ ਨਾ, ਹੁਣ ਵੀ ਜਿਹੜਾ ਆਉਣ ਡਿਆ, ਉਹ ਸਰਪੰਚਾਂ ਨਾਲ ਆਉਣ ਡਿਆ, ਉਹ ਲੈ ਕੇ ਸਤਿ ਸ੍ਰੀ ਅਕਾਲ। ਦੂਜੇ ਜਿਹੜੇ ਇੱਧਰ
ਪਿੰਡਾਂ ਦੇ ਸਰਪੰਚ ਭੇਜ ਛੱਡੇ ਬਸ, ਸਮਾਨ ਹੋਰ ਕੋਈ ਨਹੀਂ।
ਨਾ ਨਾ ਉਹ ਸਾਂਭੀ ਜਾਂਦੇ ਨੇ, ਪਿੱਛੋਂ ਲਿਆਉਂਦੇ ਲੋਕ,
ਅੱਛਾ,
ਯਾਨੀ ਕਿ ਪਿੰਡਾਂ ਦੇ ਸਰਪੰਚ ਸਾਂਭਣ ਡਏ ਆ, ਸਾਂਝਾਂ ਭੁਗਤਾਉਣ ਡਏ ਆ ਆਪਣੀਆਂ।
ਬਾਕੀ ਜਿਹੜੇ ਨੇ ਦੂਜੇ ਤੇ
ਜਿਹੜੇ ਹੁਣ ਹੁਣ ਇੱਧਰ ਨੂੰ ਆਉਣ ਡਿਆ, ਹੁਣ ਇੱਧਰ ਵੀ, ਹੁਣ ਇੱਧਰ ਡੰਗਰ ਲੋਕਾਂ ਨੇ ਇੱਧਰ ਨੂੰ ਖ- ਖੜੇ ਆ। ਆਹ ਗੁੱਜਰ ਸਾਡਾ ਸਾਡਾ ਭਾਈਚਾਰਾ ਖਲੋ ਖਲੋਤਾ ਇੱਥੇ।
ਔਰ ਨਾ ਤੁਹਾਡੇ ਵੱਲੋਂ ਕੀ ਹੁਣ ਹੁਣ ਜਿਹੜੀ ਸੰਸਥਾਵਾਂ ਲੱਗੀਆਂ ਆ, ਸਰਕਾਰ ਦਾ ਨੁਮਾਇੰਦਾ ਤੁਸੀਂ ਦੇਖਿਆ
ਹਾਂ।
ਇੱਧਰ ਜੇ
ਕਿਤੇ?
ਨਾ ਜੀ ਨਾ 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 ਨਾ, ਜਿਹੜਾ ਲੀਡਰ ਆਉਂਦਾ ਸੜਕੇ ਸੜਕ।
ਉਹ ਫੋਟੋ ਲਵਾ ਕੇ ਚੱਲ ਚੱਲ ਜਾਂਦਾ।
ਨਹੀਂ, ਮੈਂ ਮੈਂ ਪਹਿਲਾਂ ਉਹ ਗੱਡੀ ਵੇਖੀ ਉਰੇ ਖੜੀ, ਇੱਕ ਖੜੀ ਸੀ ਲੀਡਰ ਦੀ ਕਿਸੇ ਦੀ ਮੈਨੂੰ ਲੱਗਦਾ।
ਖੜੀ ਖੜੀ ਖੜੀ, ਉਹ ਰੰਧਾਵਾ ਸਾਹਿਬ ਦੀ ਖੜੀ।
ਅੱਛਾ, ਰੰਧਾਵਾ ਸਾਹਿਬ ਕਿਹੜੇ, ਸੁਖਜਿੰਦਰ ਰੰਧਾਵਾ ਇਹ?
ਪਰ ਕੀ ਇਹਨਾਂ ਖੜੀਆਂ ਦਾ? ਹਾਂਜੀ ਹਾਂਜੀ, ਉਹਦਾ ਲੜਕਾ ਸੀਗਾ। ਪਰ ਉਹ ਵੀ ਇਸੇ ਤਰ੍ਹਾਂ ਕੀ ਕਰਨ ਇੱਥੇ, ਉਹ ਵੀ ਕੀ ਕਰਨਗੇ?
ਫੋਟੋ ਲਵਾ ਕੇ ਚਲ ਗਏ।
ਮੌਕੇ ਦੀ ਸਰਕਾਰ ਨਹੀਂ ਉਹਨਾਂ ਕੋਲ, ਕਰ ਕੁਛ ਨਹੀਂ ਸਕਦੇ। ਤੇ ਜਿਹੜੀ ਮੌਕੇ ਤੇ ਨੇ ਉਹ ਵੀ ਸਤਿ ਸ੍ਰੀ ਅਕਾਲ ਕਰਕੇ ਲੰਘ ਜਾਂਦੇ ਨੇ। ਹਾਂ, ਮੇਰਾ ਰਾਹ ਵਾ ਕਈ ਚਿਰ ਤੋਂ ਕੱਚਾ ਵਾ, ਦੋ ਢਾਈ ਕਿਲੋਮੀਟਰ ਆ, ਉਹ ਮੇਰਾ ਸਾਹਮਣੇ ਡੇਰਾ, ਉਹਦਾ ਖੱਟੀ ਕੜੀ ਵਾ ਲੱਭਦਾ, ਡੁੱਬਿਆ ਪਿਆ ਸਾਰਾ।
ਹੂੰ ਹੂੰ ਡੁੱਬਿਆ ਪਿਆ ਸਾਰਾ।
ਤੇ ਕਿਸੇ ਨੇ ਰਾਹ ਨਹੀਂ ਅਜੇ ਤੱਕ ਬੰਦਾ, ਜੇ ਰਾਹ ਬੰਦਾ ਤਾਂ ਸਮਾਨ ਕੱਢ ਲੈਣਾ ਏ।
ਆਹ ਰਸਤਾ ਵੀ ਜਾਣ ਜਾਣ ਨੂੰ ਨਹੀਂ ਜੇ, ਰਸਤਾ ਵੀ ਜਾਣ ਨੂੰ ਨਹੀਂ ਜੇ।
ਮੇਰਾ ਸਮਾਨ ਵੀ ਉੱਥੇ ਸਾਰਾ ਹੀ ਆ, ਸਭ ਉੱਥੇ ਡੁੱਬ ਗਿਆ ਸਭ ਸਭ।
ਅੱਛਾ, ਘਰ ਤੁਹਾਡਾ ਕਿੱਥੇ?
ਘਰ ਉਹ ਉੱਥੇ ਹੀ ਆ, ਉਹ ਵੇਖੋ ਤੁਹਾਨੂੰ ਦੱਸਣੇ ਆ ਸਾਹਮਣੇ
ਸਾਰਾ ਸਾਹਮਣੇ ਉਹ ਖੱਟੀ ਗਲੀ ਲੱਭਦੀ ਨਹੀਂ ਸਾਹਮਣੇ, ਉਹ ਮਾੜੀ ਮਾੜੀ ਉਹ ਦੂਰ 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 ਜੀ।
ਤੁਹਾਡਾ ਵੀ ਉੱਥੇ ਹੀ ਹੈ?
ਸਾਡਾ ਆ ਜਾ ਇੱਥੇ
ਹੂੰ
ਆਹ ਆਹ ਰੁੱਖਾਂ ਦੇ ਵਿੱਚ
ਆ ਆ ਰੁੱਖ ਰੁੱਖਾਂ ਦੇ ਤੇ ਵਿੱਚ ਸਾਡਾ ਨਹੀਂ ਆ ਆ ਆ ਰੋਕਿਆ ਆ ਕਮਾਦ ਦੇ ਉੱਤੋਂ ਦੀ, ਆ ਕਮਾਦ ਦੇ ਉੱਤੋਂ ਦੀ, ਆੜਾ ਕਮਾਦ ਲੱਭਣੇ ਦੇ ਉੱਤੇ ਉੱਤੋਂ ਦੀ ਘਰ ਸਾਡਾ।
ਤੁਹਾਡਾ ਤੁਹਾਡਾ ਮੱਝਾਂ ਗਾਵਾਂ ਦਾ ਕੰਮ ਹੈ?
ਇਹਨਾਂ ਦਾ ਇੱਥੇ ਹੀ।
ਮੱਝਾਂ ਦਾ ਕੰਮ ਹੈ ਸਾਡਾ ਜੀ।
ਕੀ ਸਥਿਤੀ ਹੈ ਇਸ ਵੇਲੇ ਪਿੰਡ? ਕਿਹੜਾ ਪਿੰਡ ਤੁਹਾਡਾ? ਸ਼ਿਕਾਰ।
ਸਾਡਾ ਪਿੰਡ ਆਪਣਾ ਹੀ ਆਹ ਵੇ ਘਰ ਹੈਗੇ ਨੇ ਜਿਹੜੇ ਡੁੱਬੇ ਇੱਥੇ, ਦੋ ਤਿੰਨ ਚਾਰ ਡੇਰੇ ਇੱਧਰ ਹੈਗੇ ਨੇ, ਪੰਜ ਛੇ ਡੇਰੇ ਇੱਧਰ ਹੈਗੇ।
ਅੱਛਾ ਜੀ, ਡੇਰਾ ਕਿੱਥੇ ਤੁਹਾਡਾ ਵੈਸੇ?
ਹੁਣ ਪਿੰਡ 'ਚ ਲਾਏ ਆ, ਉਸ ਤਰ੍ਹਾਂ ਹੀ ਦਵਾਲ ਜੀ 'ਚ ਡੰਗਰ ਡੱਕੇ ਆ।
ਸ਼ਿਕਾਰ। ਕੀ ਹੁਣ ਹਾਲਾਤ?
ਹਾਲਾਤ ਵੀ ਕੁਛ ਨਹੀਂ, ਡੰਗਰ ਭੁੱਖੇ ਮਰਨ ਡੇ ਆ। ਜੇ ਕਿਸੇ ਕੋਲ ਤੂੜੀ ਮੰਗਣ ਜਾਈਏ ਜਾਂ ਫੀਡ ਮੰਗਣ ਜਾਈਏ, ਪੰਜ ਕਿਲੋ ਫੀਡ ਦੇ ਦਿੰਦੇ ਨੇ, ਉਹਦੇ ਨਾਲ ਕੀ ਗੁਜ਼ਾਰਾ ਹੁੰਦਾ ਡੰਗਰਾਂ ਦਾ?
ਸਰਕਾਰ ਵੱਲੋਂ ਵੀ ਕੋਈ ਉਮੀਦ ਨਹੀਂ ਹੁਣ? ਕੋਈ ਨਹੀਂ ਆਇਆ ਸਰਕਾਰ।
ਕੋਈ ਉਮੀਦ ਨਹੀਂ ਸਰਕਾਰ ਵੱਲੋਂ, ਉਮੀਦ ਛੱਡ ਕੇ ਆਇਆ ਹੀ ਕੋਈ ਨਹੀਂ ਹੈ। ਜੇ ਜਾਈਏ ਕਿਸੇ ਕੋਲ ਤਾਂ ਉਹ ਆਂਦੇ ਵੀ ਤੁਸੀਂ ਸ਼ਾਮਾਂ ਨੂੰ ਆਏ, ਸ਼ਾਮਾਂ ਨੂੰ ਜਾਈਏ ਤੇ ਸਵੇਰ ਲਈ ਆਉਂਦੇ ਨੇ। ਨਾ ਕੋਈ ਤੂੜੀ ਹੈਗੀ ਆ, ਸਾਰੀ ਪਰਾਲੀ ਰੁੜ ਗਈ ਆ। ਬਾਕੀ ਜਿਹੜੇ ਗੁੱਲ ਦੀ ਲੱਕੜਾਂ ਸਾਰੀਆਂ ਹੈਗੀਆਂ ਸੀ, ਉਹ ਸਾਰਾ ਸਮਾਨ ਰੁੜ ਗਿਆ ਵਾ। ਸਿਰਫ ਆਪਣੇ ਕੱਪੜੇ ਲੱਤੇ ਜਿਹੜੇ ਨਾਲ ਲੱਗੇ ਸੀ ਉਹ ਲੈ ਕੇ ਭੱਜਣੇ, ਆਪਣੀ ਜਾਨ ਬਚਾਈ ਆ ਬਸ।
ਅੱਛਾ, ਇਸ ਇੱਥੇ ਤੱਕ ਨੌਬਤ ਆ ਗਈ ਕਿ ਜਾਨ ਬਚਾਉਣੀ ਪੈ ਗਈ।
ਹਾਂ, ਜਾਨ ਬਚਾਉਣੀ ਪੈ ਗਈ। ਇੱਕਦਮ ਪਾਣੀ ਆਇਆ ਨਾ, ਪਤਾ ਹੀ ਕੁਛ ਨਹੀਂ ਲੱਗਾ। ਵੀ ਰਾਤ ਰਾਤ ਦੋ ਵਜੇ ਬੜੀ ਮੁਸ਼ਕਿਲ ਨਾਲ ਸਮਾਨ ਸਮਾਨ ਕੱਢਿਆ ਵਾ। ਉਹ ਵੇਖਾਂ, ਉਹ ਵੇ ਕੁੱਲ ਵੇਖੋ ਕਿੱਥੇ ਪੁੱਜਿਆ ਵਾ।
ਦੋ ਵਜੇ ਰਾਤ ਨੂੰ ਦੋ ਵਜੇ।
ਇਹ ਰਾਤ ਦੋ ਵਜੇ ਕੱਢਿਆ ਤੁਸੀਂ ਸਮਾਨ, ਤੇ ਡੰਗਰ ਬੱਚੇ
ਦੋ ਰਾਤ ਨੂੰ ਦੋ ਵਜੇ ਸਮਾਨ ਕੱਢਿਆ ਵਾ। ਡੰਗਰ ਬੱਚੇ ਉਹ ਉਹ ਵੀ ਉਸੇ ਵੇਲੇ ਫਿਰ ਰਾਤ ਹੀ ਸਭ ਕੁਝ ਕੀਤਾ ਨਾ, ਰਾਤ ਹੀ ਰੱਸੇ ਵੱਢ ਵੱਢ ਕੇ ਬੜੀ ਮੁਸ਼ਕਿਲ ਨਾਲ ਜਾਨ ਬਚਾਈ ਆਪਣੀ।
ਰਾਤ ਹੀ ਕੱਢਿਆ। ਬਾਕੀ ਸਮਾਨ ਡੁੱਬ ਗਿਆ ਸਾਰਾ, ਸਮਾਨ ਬਾਕੀ ਡੁੱਬ ਗਿਆ ਸਾਰਾ, ਡੰਗਰ ਡੁੰਗਰ ਲੈ ਕੇ ਆਪਣੀ ਜਾਨ ਲੈ ਕੇ ਸਿਰ ਨਹੀਂ, ਡੰਗਰ ਲੈ ਕੇ ਆਪਣੇ ਡੰਗਰ ਬਚਾ, ਹਾਂ ਡੰਗਰ ਲੈ ਕੇ।
ਡੰਗਰ ਬਚ ਗਏ ਕਿ ਉਹ ਵੀ ਕਿਤੇ ਡੁੱਬ ਗਏ?
ਪਰ ਇਹ ਵੀ ਜਿਹੜਾ ਸਾਡਾ ਚਾਰਾ ਹੈਗਾ ਸੀ ਨਾ, ਅਸੀਂ ਸਾਲ ਵਾਸਤੇ ਇਕੱਠਾ ਜਮ੍ਹਾਂ ਕਰਕੇ ਰੱਖੀਦਾ ਹੁੰਦਾ, ਉਹ ਸਾਰਾ ਵਗ ਗਿਆ ਵਾ। ਆਪਣੇ ਕੋਲ ਪੈਲੀ ਆਪਣੇ ਕੋਲ ਹੈ ਨਹੀਂ ਵੀ ਜੇ ਵੀ ਜੇ ਬਾਅਦ ਚ ਆਪਣਾ ਕੋਈ ਇੰਤਜ਼ਾਮ ਕਰ ਸਕਾਂਗੇ, ਕੁਛ ਨਹੀਂ ਸਾਡੇ ਕੋਲ ਹੈਗਾ ਆਪਣਾ, ਤੇ ਨਾ ਹੀ ਕੋਈ ਇਮਦਾਦ ਕਰਦਾ ਵਾ ਇਸ ਨੂੰ।
ਬਿਲਕੁਲ ਵੀ ਬਾਬਾ ਜੀ ਕਹਿੰਦੇ ਕੋਈ ਹਮਦਰਦ ਨਹੀਂ, ਕੋਈ ਮਦਦ ਨਹੀਂ, ਔਰ ਅੱਗੇ ਦਾ ਵੀ ਕੁਝ ਨਹੀਂ ਪਤਾ।
ਹਮਦਰਦ ਕਾਹਦਾ ਵਾ? ਆਪਣਾ ਆਪ ਨਹੀਂ ਸਾਂਭਿਆ ਤਾਂ ਕਿਸੇ ਦੀ ਹਮਦਰਦੀ ਕਾਹਦੀ ਕਰੇਗਾ ਕੋਈ? ਮੈਂ ਤੇ ਡੁੱਬਣ ਡਿਆ, ਮਰਨ ਡਿਆ, ਤੇ ਦੂਜੇ ਦੀ ਹਮਦਰਦੀ ਕਿੱਥੋਂ ਕਰੂੰਗਾ? ਜੇ ਕਰ ਸਕਣਾ ਤੇ ਵੇਖ ਲਓ। ਜਿਹੜਾ ਇੱਕ ਰੋੜਦਾ ਜਾਣ ਡਿਆ, ਦੂਜੇ ਨੂੰ ਕਿੱਥੋਂ ਫੜ ਲੂਗਾ?
ਤੇ ਹੁਣ ਫਿਰ ਗਾਂਹ ਕਿਵੇਂ ਕਿਵੇਂ ਇਸ ਤੋਂ ਨਿਪਟਾਰਾ ਲੈਣਾ, ਕਿਵੇਂ ਹੜ੍ਹ ਤੋਂ ਬਚਣਾ, ਕੀ
ਗਾਂਹ ਤੇ ਹੁਣ ਮਾਲਕ ਵਾਹਿਗੁਰੂ ਕੀ ਪਤਾ ਕੀ ਕਰਦਾ ਤੇ ਕੀ ਨਹੀਂ। ਹਾਂ, ਬਾਕੀ ਦਾ ਕੋਈ ਪਤਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀ ਜੀ, ਹੜ੍ਹ ਦਾ ਜਿਹੜਾ ਪ੍ਰਭਾਵ ਆ, ਚਲੋ ਕੋਈ ਪੱਚੀਆਂ ਤੀਹਾਂ ਸਾਲਾਂ ਬਾਅਦ ਜਿਹੜਾ ਵਾ ਐਡਾ ਤਗੜਾ ਹੜ੍ਹ ਆਇਆ ਵਾ।
ਇਹ ਪਹਿਲੇ ਸਾਲ ਬਾਅਦ
ਅਸੀਂ ਤੇ ਸਰਕਾਰ ਨੂੰ ਇਹ ਉਮੀਦ ਕਰਨੇ ਆ ਵੀ ਤੁਸੀਂ ਦਾ ਪ੍ਰਬੰਧ ਕਰੋ, ਇੱਦਾਂ ਤੇ ਬਾਰ-ਬਾਰ ਜਿਹੜੇ ਤੁਸੀਂ ਕੰਮ ਕਰਦੇ ਹੋ ਇਹ ਨਾ ਕਰੋ।
ਹਾਂ
ਹੜ੍ਹ ਦਾ ਜਿਹੜਾ ਲੋਕਾਂ ਨੂੰ ਡਰਾਉਂਦੇ ਹੋ, ਇਲਾਕੇ ਨੂੰ ਜਿਹੜਾ ਵਾ ਬਹੁਤ ਅਫਸੋਸ ਹੁੰਦਾ ਵਾ, ਕਈਆਂ ਘਰਾਂ ਦੇ ਘਰ ਬਰਬਾਦ ਹੋ ਗਏ ਨੇ, ਜਿਨ੍ਹਾਂ ਦਾ ਮਤਲਬ ਬਹੁਤ ਜ਼ਿਆਦਾ ਔਖਾ ਹੋ ਗਿਆ ਵਾ। ਤੇ ਅਸੀਂ ਤੇ ਇਹ ਪ੍ਰਸ਼ਾਸਨ ਵੱਲੋਂ ਇਹ ਅਪੀਲ ਕਰਨੇ ਆ ਵੀ ਸਭ ਤੋਂ ਵੱਧ ਤੋਂ ਵੱਧ ਤੁਸੀਂ ਦੇ ਪ੍ਰਬੰਧ 'ਤੇ ਜ਼ੋਰ ਦਿੱਤਾ ਜਾਵੇ ਤੇ ਜਿਹਦੇ ਨਾਲ ਇਲਾਕੇ ਦਾ ਜਿਹੜਾ ਵਾ ਬਚਾਅ ਹੋ ਸਕੇ। ਜੇ ਇਲਾਕੇ ਦਾ ਬਚਾਅ ਤੇ ਸਾਰੀ ਦੁਨੀਆ ਦਾ ਬਚਾਅ ਵਾ। ਇੱਦਾਂ ਦੂਰੋਂ ਨੇੜੋਂ ਸੰਗਤਾਂ ਇੱਥੇ ਲੰਗਰ ਲੈ ਕੇ ਆਉਣੀਆਂ, ਹੋਰ ਪ੍ਰਸਾਨ ਲੈ ਕੇ ਆਉਣੀਆਂ, ਬਹੁਤ ਕਈਆਂ ਕੋਲ ਪਹੁੰਚਿਆ ਜਾਣ ਡਿਆ, ਕਈਆਂ ਕੋਲ ਨਹੀਂ ਪਹੁੰਚਿਆ ਜਾਣ ਡਿਆ। ਇੱਥੇ ਜਿਹੜਾ ਵਾ ਮਤਲਬ ਉਹ ਸਿਸਟਮ ਜਿਹੜਾ ਕੀਤਾ ਜਾਵੇ, ਪ੍ਰਸ਼ਾਸਨ ਦੇ ਉੱਤੇ ਜ਼ੋਰ ਦਿੱਤਾ ਜਾਵੇ ਤੇ ਜ਼ਿਆਦਾ ਸੁਸਾਇਟੀਆਂ ਨੂੰ ਅਸੀਂ ਇਹੋ ਅਪੀਲ ਕਰਨੇ ਆ ਵੀ ਵੱਧ ਤੋਂ ਵੱਧ ਤੁਸੀਂ 'ਤੇ ਜ਼ੋਰ ਦਿਓ ਤੇ ਤੁਸੀਂ ਦੇ ਬੰਨ੍ਹ ਜਿਹੜੇ ਮਜ਼ਬੂਤ ਬਣਾਓ ਤਾਂ ਜੋ ਇਲਾਕੇ ਨੂੰ ਇੰਨੀ ਪਰੇਸ਼ਾਨੀ ਨਾ ਆਵੇ। ਇਹ ਇਲਾਕਾ ਜਿਹੜਾ ਵਾ ਅੱਜ ਤੋਂ ਲੈ ਕੇ ਦਸ ਸਾਲ ਤੱਕ ਪਿੱਛੇ ਚਲਾ ਗਿਆ ਵਾ। ਜਿਹੜਾ ਇਹ ਚੀਜ਼ਾਂ ਵਾ ਇਹ ਨਾ ਹੋਣ ਤੇ ਇਹਦੇ ਵਿੱਚ ਸਾਰਿਆਂ ਦਾ ਸਹਿਯੋਗ ਪਾ ਕੇ ਤੇ ਜ਼ਿਆਦਾਤਰ ਬਾਰਡਰ ਦੀ ਤਰਫ ਧਿਆਨ ਦਿੱਤਾ ਜਾਵੇ, ਸਹਿਯੋਗ ਦਿੱਤਾ ਜਾਵੇ, ਤੁਸੀਂ ਬਣਾ ਪੱਕੀ ਕੀਤੀ ਜਾਵੇ, ਮਜ਼ਬੂਤ ਕੀਤੀ ਜਾਵੇ। ਅਸੀਂ ਤਾਂ Bhagwant Mann ਸਰਕਾਰ ਨੂੰ ਇਹੋ ਕਹਿੰਦੇ ਆ ਵੀ ਸਾਰੇ ਪ੍ਰਸ਼ਾਸਨ ਨੂੰ ਲਾ ਕੇ ਤੇ ਤੁਸੀਂ ਜਿੰਨਾ ਵੀ ਆਪਣਾ ਕੰਢੀ ਏਰੀਆ ਵਾ, ਦਰਿਆ ਦਾ ਏਰੀਆ ਵਾ, ਇਹਨਾਂ ਨੂੰ ਸਾਰੇ ਪਾਸਿਓਂ ਬਚਾਇਆ ਜਾਵੇ ਤਾਂ ਜੋ ਜਿਹੜੇ ਸਾਰੇ ਲੋਕ ਪਰੇਸ਼ਾਨ ਨਾ ਹੋਣ। ਇੱਦਾਂ ਆਵਾਜਾਈ ਜਿਹੜੀ ਆ ਬਹੁਤ ਠੱਪ ਹੋਈ ਆ, ਬਹੁਤ ਨੁਕਸਾਨ ਹੋਇਆ ਲੋਕਾਂ ਦਾ, ਕਿੰਨਾ ਕ ਕਰਜ਼ਾ ਲੋਕਾਂ ਦੇ ਸਿਰ ਚੜ੍ਹਿਆ ਸੀ ਜਿਹੜਾ ਉਤਰ ਗਿਆ, ਉਤਰਨਾ ਕਿੱਦਾਂ ਵਾ ਜੀ ਇਹ ਜੇ ਇੱਦਾਂ ਹੀ ਨੁਕਸਾਨ ਹੁੰਦਾ ਰਿਹਾ ਤੇ।
ਚੜ੍ਹਨਾ ਖਾਦਾਂ ਵੀ ਚੜ੍ਹ ਗਈਆਂ, ਦੂਜਾ ਵੀ ਚੜ੍ਹ।
ਬਿਲਕੁਲ ਇਹ ਇਹ ਸਥਿਤੀ ਜਿਹੜੀ ਇਸ ਵੇਲੇ ਅਸੀਂ ਮੌਜੂਦ ਹਾਂ ਡੇਰਾ ਬਾਬਾ ਨਾਨਕ ਮੇਨ ਹਾਈਵੇ ਦੇ ਉੱਤੇ, ਔਰ ਸਥਿਤੀ ਹੋਰ ਬਦਤਰ ਹੋ ਸਕਦੀ ਹੈ, ਹੋ ਸਕਦੀ ਹੈ ਕਿ ਹੋ ਰਹੀ ਹੈ। ਉੱਪਰੋਂ ਵੀ ਮੀਂਹ ਵਰਦਾ ਪਿਆ, ਆਸ-ਪਾਸ ਵੀ ਪਾਣੀ ਇਕੱਠਿਆ ਹੋਇਆ ਦਾ, ਔਰ ਆਉਂਦੇ ਸਮੇਂ ਨੂੰ ਹੋ ਸਕਦਾ ਕਿ ਹੋਰ ਪਾਣੀ ਦਾ ਵਹਾਅ ਛੱਡ ਦਿੱਤਾ ਜਾਵੇ, ਹੋਰ ਪਾਣੀ ਉਮੜਦਾ ਹੋਇਆ ਉਰੇ ਆ ਜਾਵੇ। ਖੈਰ ਉਹ ਸਮੇਂ ਦੀ ਗਰਭ ਦੇ ਵਿੱਚ ਹੈ, ਪਰ ਸਥਿਤੀ ਤੁਹਾਡੇ ਸਾਹਮਣੇ ਹੈ। ਲੋਕਾਂ ਦੇ, ਪਿੰਡ ਵਾਸੀਆਂ ਦੇ ਜੋ ਹਾਲਾਤ ਨੇ ਤੁਹਾਡੇ ਸਾਹਮਣੇ ਨੇ। ਆਪ ਉਹਨਾਂ ਨੇ ਆਪ ਮੁਹਾਰੇ ਮੂੰਹੋਂ ਬੋਲ ਕੇ ਆਪਣੀਆਂ ਗੱਲਾਂ ਦੱਸੀਆਂ ਨੇ ਕੀ ਕੁਝ ਹੁੰਦਾ। ਹੁਣ ਸਮੇਂ ਤੇ ਗੱਲ ਛੱਡਦੇ ਹਾਂ ਔਰ ਆਉਂਦਾ ਸਮਾਂ ਜੋ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.